ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਆਪਣੇ, ਉਹ ਆਪਾਂ ਪਸ਼ੂ ਨੂੰ ਵੀ ਕਿੰਨੀ ਮਾਤਰਾ 'ਚ ਦੇਣਾ ਹੁੰਦਾ ਅਤੇ ਕਿਹੜੇ ਪਸ਼ੂ ਨੂੰ ਆਪਾਂ ਦੇ ਸਕਦੇ ਹਾਂ, ਗੱਭਣ ਨੂੰ ਦੇ ਸਕਦੇ ਹਾਂ, ਖਾਲੀ ਨੂੰ ਦੇ ਸਕਦੇ ਹਾਂ, ਜਾਂ ਵੀ ਇਹਦਾ ਕੋਈ ਨੁਕਸਾਨ ਜਾਂ ਇਹਦੇ ਫਾਇਦੇ, ਇਹਦੇ ਆਪਾਂ ਸਾਰੇ ਇਹਦੇ ਬਾਰੇ ਚਰਚਾ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਇਹਦੇ 'ਚ ਆਪਾਂ ਮਤਲਬ ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ 'ਚ ਧਿਆਨ ਰੱਖਣ ਵਾਲੀ ਇਹ ਹੁੰਦੀ ਹੈ ਵੀ ਜਿਹੜਾ ਆਪਾਂ ਤੇਲ ਲੈਣਾ ਉਹ ਆਪਣਾ ਨਾ ਘਰ ਦਾ ਹੋਵੇ, ਬਜ਼ਾਰੂ ਤੇਲ ਨਹੀਂ ਆਪਾਂ ਸਰ੍ਹੋਂ ਦਾ ਲਿਆ ਕੇ ਦੇਣਾ ਗਾ, ਘਰ ਦੀ ਸਰ੍ਹੋਂ ਦਾ ਕੋਹਲੂ ਦਾ ਕਢਾਇਆ ਵਾ ਤੇਲ ਹੋਵੇ। ਉਹਦੇ ਵਿੱਚ ਆਪਾਂ ਵੀ ਜਿਵੇਂ ਜਿਵੇਂ ਆਪਣੇ ਖਲਾਂ ਖੁਲਾਂ ਬਣਦੀਆਂ, ਉਹ ਚੱਕੀ ਤੋਂ ਲਿਆ ਕੇ ਆਪਾਂ ਭਰੋਸੇ ਵਾਲੇ ਤੋਂ, ਆਪਦੀ ਤੁਆਰੀ ਵਾਲੇ ਬੰਦੇ ਤੋਂ ਉਹ ਵੀ ਵਰਤ ਸਕਦੇ ਹਾਂ, ਪਰ ਬਜ਼ਾਰੂ ਦੁਕਾਨਾਂ ਵਾਲਾ ਤੇਲ ਨਹੀਂ, ਕਰਿਆਨੇ ਵਾਲੀ ਦੁਕਾਨ ਵਾਲਾ ਤੇਲ ਨਹੀਂ ਇਹ 'ਚ ਕੰਮ ਕਰਦਾ, ਉਹਦੇ ਨਾਲ ਪਸ਼ੂ ਦਾ ਨੁਕਸਾਨ ਹੋ ਸਕਦਾ। ਇਹ ਗੱਲ ਤੁਸੀਂ ਗੌਰ ਕਰ ਲੈਣੀ ਹੈ, ਸਾਰਿਆਂ ਨਾਲੋਂ ਪਹਿਲਾਂ ਧਿਆਨ ਰੱਖਣ ਵਾਲੀ ਇਹੀ ਗੱਲ ਜ਼ਰੂਰੀ ਹੈ। ਜੇ ਆਪਾਂ ਘਰ ਦਾ ਤੇਲ ਦੇਵਾਂਗੇ ਤਾਂ ਉਹਦੇ ਵਰਗੇ ਫਾਇਦੇ ਹੈ ਨਹੀਂ ਗੇ। ਜੇ ਆਪਾਂ ਮਾਤਰਾ ਦੀ ਗੱਲ ਕਰੀਏ ਤਾਂ 40 ਤੋਂ 50 ml ਰੋਜ਼ ਦਾ ਆਪਾਂ ਦੇਣਾ ਇਹਨੂੰ। ਆਪਣੇ ਜਿਹੜੇ ਖਾਲੀ ਪਸ਼ੂ ਹੁੰਦੇ ਆ, ਸੂਏ ਹੋਏ ਪਸ਼ੂਆਂ ਨੂੰ ਤਾਂ ਆਪਾਂ ਜਿੰਨਾ ਮਰਜ਼ੀ ਦੇ ਸਕਦੇ ਹਾਂ। ਗੱਭਣ ਪਸ਼ੂਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਮਤਲਬ ਵੀ ਲਗਾਤਾਰ ਕਿੰਨਾ ਟਾਈਮ ਦੇ ਸਕਦੇ ਹਾਂ, ਉਹ ਤਾਂ 40-50 ml ਹੀ ਆਪਾਂ ਡੋਜ਼ ਰੱਖਣੀ ਇਹਦੀ। ਗੱਭਣ ਪਸ਼ੂਆਂ ਨੂੰ ਜਿਵੇਂ ਆਪਾਂ 3 ਮਹੀਨਿਆਂ ਦਾ ਆਪਣਾ ਪਸ਼ੂ ਗੱਭਣ ਹੋ ਗਿਆ, ਉਦੋਂ ਆਪਾਂ ਪਸ਼ੂ ਨੂੰ ਦੇਣਾ ਹੁੰਦਾ। 3 ਮਹੀਨੇ ਦਾ ਜਦੋਂ ਗੱਭਣ ਹੋ ਗਿਆ, 15 ਦਿਨ ਦੇਣਾ, ਉਦੋਂ ਮਗਰੋਂ ਬੰਦ ਕਰ ਦੇਣਾ 40 ਤੋਂ 50 ml। ਅਤੇ ਫਿਰ ਆਪਾਂ ਜਦੋਂ ਪਸ਼ੂ ਨੂੰ ਸੂਣ 'ਚ 15 ਕੁ ਦਿਨ ਰਹਿ ਗਏ, ਉਦੋਂ ਦੇਣਾ। ਅਤੇ ਜੇ ਆਪਾਂ ਵੇਖੀਏ ਤਾਂ ਵੀ ਇਹਦੇ ਨਾਲ ਆਪਾਂ ਹਰੇ ਪੱਠੇ ਜਿਵੇਂ ਹੁੰਦੇ ਆ ਪਸ਼ੂ, ਜਾਂ ਪਾਣੀ ਜਾਂ ਤੂੜੀ ਤੰਦ, ਕੁਛ ਵੀ ਪੱਠੇ ਨੀਰੇ, ਮਤਲਬ ਵੀ ਆਪਾਂ ਇਹਨੂੰ ਰਾਤ ਨੂੰ ਦੇਣਾ ਪਸ਼ੂ ਨੂੰ ਜਦੋਂ ਖੁਰਲੀ ਤੋਂ ਪਾਸੇ ਬੰਨ੍ਹਤਾ ਆਪਾਂ। ਇਹ ਗੱਲ ਧਿਆਨ ਰੱਖਣ ਵਾਲੀ ਹੈ ਵੀ ਰਾਤ ਨੂੰ ਪਸ਼ੂ ਨੂੰ ਜਦੋਂ ਆਪਾਂ ਖੁਰਲੀ ਤੋਂ ਪਾਸੇ ਬੰਨ੍ਹਤਾ, ਉਦੋਂ ਮਗਰੋਂ ਨਾ ਪਾਣੀ ਪਾਉਣਾ ਅਤੇ ਨਾ ਪੱਠੇ ਪਾਉਣੇ, ਉਸ ਟਾਈਮ 'ਤੇ ਦੇਣਾ, ਨਹੀਂ ਤਾਂ ਫਿਰ ਵੀ ਇਹ ਮਤਲਬ ਹਾਨੀਕਾਰਕ ਹੋ ਸਕਦਾ। ਜੇ ਆਪਾਂ ਇਹ 'ਚ ਸਾਰਿਆਂ ਨਾਲੋਂ ਵੱਡੀ ਗੱਲ ਇਹੀ ਹੁੰਦੀ ਧਿਆਨ ਰੱਖਣ ਵਾਲੀ ਵੀ ਇੱਕ ਤਾਂ ਆਪਣਾ ਸਰ੍ਹੋਂ ਦਾ ਤੇਲ ਘਰ ਦਾ ਹੋਵੇ, ਅਤੇ ਦੂਜੀ ਗੱਲ ਆ ਵੀ ਜਿਹੜਾ ਆਪਾਂ ਪਸ਼ੂ ਨੂੰ ਵੀ ਦੇਣਾ ਕਿੰਨੀ ਮਾਤਰਾ 'ਚ, ਅਤੇ ਇੱਕ ਆਪਾਂ ਪਸ਼ੂ ਧਿਆਨ ਨਾਲ ਤਰੀਕੇ ਨਾਲ ਦੇਣਾ, ਵੀ ਐਂ ਨਹੀਂ ਗਾ ਵੀ ਸਰ੍ਹੋਂ ਦਾ ਤੇਲ ਚੱਕ ਕੇ ਅਤੇ ਗਲਾਸੀਆਂ ਦੀਆਂ ਗਲਾਸੀਆਂ ਠੋਕੀ, ਉਹਦੇ ਨਾਲ ਨੁਕਸਾਨ ਹੋ ਸਕਦਾ ਪਸ਼ੂ ਦਾ। ਇਹਦੇ ਨਾਲ ਮਿੱਤਰੋ ਵੀ ਫੈਟ ਦੀ ਮਾਤਰਾ ਵੀ ਵੱਧਦੀ ਆ ਆਪਣੀ, ਜਦੋਂ ਸਰ੍ਹੋਂ ਦਾ ਤੇਲ ਪਸ਼ੂ ਦੇ ਅੰਦਰ ਜਾਂਦਾ। 2 ਨੰਬਰ 'ਤੇ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਨਾਲ ਦੁੱਧ ਵੀ ਪਸ਼ੂ ਦਾ ਵੱਧਦਾ, ਪਾਚਨ ਤੰਤਰ ਮਜ਼ਬੂਤ ਹੁੰਦਾ ਜਿਹੜਾ ਪਸ਼ੂ ਦਾ, ਹਜ਼ਮ ਕਰਨ ਦੀ ਸ਼ਮਤਾ, ਲੀਵਰ, ਮਿਹਦੇ 'ਤੇ ਵੀ ਵਰਦਾਨ ਹੀ ਹੈ ਇਹ ਇੱਕ ਹਿਸਾਬ ਦਾ। ਅਤੇ ਇਹਦੇ ਨਾਲ ਕੋਈ ਖਤਰੇ ਖੁਤਰੇ ਵਾਲੀ ਗੱਲ ਨਹੀਂ ਗੀ। ਸੂਣ ਵਾਲੇ ਪਸ਼ੂਆਂ ਨੂੰ ਤਾਂ ਸਗੋਂ ਬਾਹਲਾ ਫਾਇਦੇਮੰਦ ਆ ਇਹ। ਜਿੰਨੇ ਦਿਨ ਦੱਸਿਆ ਮੈਂ ਉਨੇ ਦਿਨ ਹੀ ਦੇਣਾ, ਪਰ ਜ਼ਿਆਦਾ ਨਹੀਂ। ਸੂਣ ਵਾਲੇ ਪਸ਼ੂ ਨੂੰ ਐਂ ਆ ਨਾ ਵੀ ਜਿਹੜਾ ਪੇਟ 'ਚ ਬੱਚਾ ਪਲਦਾ ਹੁੰਦਾ ਉਹਦੇ ਲਈ ਵੀ ਲਾਹੇਵੰਦ ਆ ਅਤੇ ਪਸ਼ੂ ਨੂੰ ਵੀ। ਇਹਦੇ 'ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ, ਇਹਦੇ ਨਾਲ ਪਸ਼ੂ ਆਪਣਾ ਹਸ਼ਟ ਪੁਸ਼ਟ ਰਾਜੀ ਹੋ ਜਾਂਦਾ। ਅਤੇ ਹੋਰ ਆਪਾਂ ਜੇ ਗੱਲ ਕਰੀਏ ਤਾਂ ਵੀ ਪਸ਼ੂ ਸੋਹਣਾ ਲੱਗਣ ਲੱਗ ਜਾਂਦਾ, ਕਿੱਲੇ 'ਤੇ ਖੜ੍ਹਾ ਐਵੇਂ ਭੈੜਾ ਜਿਹਾ ਨਹੀਂ ਲੱਗਦਾ। ਲਿੱਸਾ ਪਸ਼ੂ ਤਾਂ ਆਪਾਂ ਨੂੰ ਪਤਾ ਭੈੜਾ ਲੱਗਦਾ। ਇਹਦੇ ਵਿੱਚ ਇਹਨੂੰ ਆਪਾਂ ਵਰਦਾਨ ਕਿਉਂ ਆਹਨੇ ਆ ਵੀ ਇਹ ਵਰਦਾਨ ਇਸ ਲਈ ਵੀ ਇਹਦੇ ਵਿੱਚ ਓਮੇਗਾ 3, ਓਮੇਗਾ 6 ਅਤੇ ਫੈਟੀ ਐਸਿਡ ਹੁੰਦੇ ਆ ਬਹੁਤ ਮਾਤਰਾ ਦੇ ਵਿੱਚ। ਫੈਟੀ ਐਸਿਡ ਮਤਲਬ ਵੀ ਉਹੀ ਪਸ਼ੂ ਆਪਣਾ ਵੀ ਫੈਟ ਵਧਾਉਂਦੇ ਪਸ਼ੂ ਦੀ, ਉਹਦੇ ਨਾਲ ਪਸ਼ੂ ਰਾਜੀ ਹੋ ਜਾਂਦਾ। ਮਿਨਰਲ, ਵਿਟਾਮਿਨ ਬਹੁਤ ਭਰਪੂਰ ਮਾਤਰਾ ਦੇ ਵਿੱਚ ਮੌਜੂਦ ਹੁੰਦੇ ਆ ਮਿੱਤਰੋ ਇਹਦੇ ਵਿੱਚ। ਇੱਕ ਹਿਸਾਬ ਦਾ ਬੂਸਟਰ ਹੀ ਆ ਇਹ, ਜਿਵੇਂ ਜਿੰਮ ਵਾਲੇ ਮੁੰਡੇ ਨਹੀਂ ਬੂਸਟਰ, ਉਹ ਪਸ਼ੂਆਂ ਲਈ ਇਹ ਇੱਕ ਹਿਸਾਬ ਦਾ ਬੂਸਟਰ ਹੀ ਆ। ਅਤੇ ਜੇ ਆਪਾਂ ਗੱਲ ਕਰੀਏ ਵੀ ਇਹਨੂੰ, ਫਿਰ ਮੈਂ ਤੁਹਾਨੂੰ ਵਾਰੀ ਨਾਲ ਦੱਸੀ ਜਾਂਦਾ, ਇਹਦੀ ਕੁਆਲਿਟੀ ਸਾਰਿਆਂ ਨਾਲੋਂ ਪਹਿਲਾਂ ਜ਼ਰੂਰੀ ਆ। ਕੁਆਲਿਟੀ ਮਾੜੀ ਨਾ ਲੈ ਲਿਓ, ਹੋਰ ਨਾ ਕਿਤੇ ਦੁਕਾਨ ਵਾਲਾ ਲਿਆ ਕੇ ਦੇ ਦਿਓ। ਕੁਆਲਿਟੀ ਦਾ ਧਿਆਨ ਰੱਖਣਾ, ਫਿਰ ਤੁਸੀਂ ਐਵੇਂ ਕਹੋਗੇ ਵੀ ਐਵੇਂ ਭਕਾਈ ਮਾਰਤੀ ਵੀਡੀਓ ਦੇ ਵਿੱਚ। ਘਰ ਦਾ ਤੇਲ ਹੋਵੇ, ਉਹਨੇ ਆਪਾਂ ਨੂੰ ਫਾਇਦਾ ਦੇਣਾ, ਦੂਜੇ ਤੇਲ ਨੇ ਨਹੀਂ ਫਾਇਦਾ ਦੇਣਾ। ਅਤੇ ਜੇ ਆਪਾਂ ਹੋਰ ਗੱਲ ਕਰੀਏ ਤਾਂ ਇਹਦੇ ਆਪਣਾ ਵੀ ਜਿਵੇਂ ਪਸ਼ੂ ਨੂੰ ਅਫਾਰਾ ਹੋ ਜਾਂਦਾ ਆਪਣੇ ਪਸ਼ੂਆਂ ਨੂੰ, ਅਫਾਰੇ ਦਾ, ਉਹਦੇ ਅਫਾਰੇ ਦੇ ਵਿੱਚ ਵੀ ਇਹ ਬਹੁਤ ਵਧੀਆ ਕੰਮ ਕਰਦਾ। ਅਫਾਰੇ ਦੇ ਵਿੱਚ ਐਂ ਆ ਵੀ ਇਹ ਪਸ਼ੂ ਨੂੰ ਆਪਾਂ ਜੇ ਆਪਾਂ ਦੇ ਦਈਏ ਤਾਂ ਅਫਾਰਾ ਪਸ਼ੂ ਦਾ ਸੈੱਟ ਹੋ ਜਾਂਦਾ। ਸੂਣ ਵਾਲੇ ਪਸ਼ੂਆਂ 'ਚ ਵੀ ਅਫਾਰਾ ਜ਼ਿਆਦਾ ਹੁੰਦਾ। ਅਤੇ ਉਦੋਂ ਮਗਰੋਂ ਜੇ ਆਪਾਂ ਦੇਖੀਏ ਤਾਂ ਸਰ੍ਹੋਂ ਦੇ ਤੇਲ ਨਾਲ ਪਸ਼ੂ ਦੁੱਧ ਵੀ ਵੱਧਦੇ ਆ। ਇਹਦੇ 'ਚ ਜੇ ਆਪਾਂ ਲਗਾਤਾਰ ਜਿਹੜਾ ਕਿਸਾਨ ਦਿੰਦਾ ਰਹਿੰਦਾ ਪਸ਼ੂ ਨੂੰ, ਉਹ ਪਸ਼ੂ ਪਹਿਲੀ ਗੱਲ ਤਾਂ ਟਾਈਮ ਦੇ ਟਾਈਮ ਬਣਦਾ ਰਹਿੰਦਾ, ਫਿਰਦਾ ਨਹੀਂ ਪਸ਼ੂ। ਪਸ਼ੂ ਦੀ ਸਿਹਤ ਸੋਹਣੀ ਹੁੰਦੀ ਆ, ਵਜਨ ਪਸ਼ੂ ਦਾ ਪੂਰਾ ਹੁੰਦਾ। ਕੱਟੀਆਂ ਵੱਛੀਆਂ ਦੀ ਜੇ ਗੱਲ ਕਰੀਏ, ਉਹ ਤਕੜੀਆਂ ਹੁੰਦੀਆਂ ਛੇਤੀ। ਇਹਦੇ ਜੇ ਆਪਾਂ ਦਿੰਦੇ ਰਹਿੰਦੇ ਹਾਂ ਤਾਂ ਵਿਟਾਮਿਨ ਅਤੇ ਮਿਨਰਲ, ਜਿਹੜੇ ਆਪਣਾ ਮਿਨਰਲ ਮਿਕਸਚਰ ਹੁੰਦਾ, ਪਾਊਡਰ ਹੁੰਦਾ, ਧਾਤਾਂ ਦਾ ਚੂਰਾ ਪੰਜਾਬੀ 'ਚ, ਜੇ ਉਹ ਮਤਲਬ ਆਪਾਂ ਨੂੰ ਦੇਣ ਦੀ ਲੋੜ ਨਹੀਂ ਗੀ ਜੇ ਆਪਾਂ ਪਸ਼ੂ ਨੂੰ ਇਹ ਲਗਾਤਾਰ ਦਿੰਦੇ ਰਹਿੰਦੇ ਹਾਂ। ਅਤੇ ਦੂਜੀ ਗੱਲ ਆ ਵੀ ਇਹਦੇ ਨਾਲ ਜੇ ਆਪਾਂ ਡਲੇ ਵਾਲਾ ਨਮਕ ਹੁੰਦਾ ਜਿਹੜਾ ਗਰਮੀ 'ਚ ਤਾਂ ਥੋੜ੍ਹਾ ਜਿਹਾ ਗਰਮ ਹੁੰਦਾ, ਸਿਆਲ 'ਚ ਆਪਾਂ ਉਹ ਸਿੱਟ ਦਈਏ ਤਾਂ ਮੂਹਰੇ, ਫਿਰ ਤਾਂ ਵਾਰੇ ਨਿਆਰੇ ਹੀ ਹੋ ਜਾਂਦੇ। ਫਿਰ ਤਾਂ ਮੈਂ ਨਾ ਆਪਣੇ ਪਸ਼ੂ ਮਤਲਬ ਵੀ ਇੱਕ ਹਿਸਾਬ ਦਾ ਵੀ ਝਾਕਣ ਦੀ ਨਹੀਂ ਲੋੜ ਦੂਹਰੀ ਵਾਰੀ ਪਸ਼ੂ ਵੱਲ, ਨਾ ਕੋਈ ਮੁਲੱਪਾਂ ਦੀਆਂ ਗੋਲੀਆਂ ਦੇਣ ਦੀ ਲੋੜ, ਨਾ ਕੁਛ, ਪਸ਼ੂ ਆਪਣੇ ਵਧੀਆ ਤੰਦਰੁਸਤ ਰਹਿਣਗੇ। ਇੱਕ ਗੱਲ ਹੋਰ ਦੋਸਤੋ, ਇਹਨੂੰ ਆਪਾਂ ਵੀ ਮਤਲਬ ਜੇ ਵੇਖੀਏ ਤਾਂ ਵੀ ਜਿਹੜੇ ਝੜੀ ਦੀ ਰੁੱਤ ਹੁੰਦੀ ਹੈ, ਉਸ ਰੁੱਤ 'ਚ ਨਹੀਂ ਦੇਣਾ ਕਿ ਜਿਵੇਂ ਮਹੀਨਾ ਕੁ ਝੜੀ ਦਾ ਸਾਉਣ ਦਾ ਮਹੀਨਾ ਹੁੰਦਾ। ਅਤੇ ਇੱਕ ਜਿਹੜੇ ਪਸ਼ੂ ਨੂੰ ਆਪਾਂ ਦਿੰਦੇ ਹਾਂ, ਉਹਨੂੰ ਤਰੇਲ 'ਚ ਨਹੀਂ ਬਾਹਰ ਬੰਨ੍ਹਣਾ ਅਤੇ ਕਣੀਆਂ ਕੁਣੀਆਂ 'ਚ ਨਹੀਂ ਬੰਨ੍ਹਣਾ, ਅੰਦਰ ਬੰਨ੍ਹਣਾ ਉਹਨੂੰ।